ਮੇਰਾ ਮਨ ਮੰਗਦਾ ਈ ਓਏ ਹਾਏ ਸੀਖਾਂ ਦੀ ਡੱਬੀ, ਮੇਰਾ ਮਨ ਮੰਗਦਾ ਈ ਓਏ ਹਾਏ ਸੀਖਾਂ ਦੀ ਡੱਬੀ। ਮਾਮੀ ਨਖਰੋ ਨੂੰ ਖਸਮ ਕਰਾ ਦੋ, ਮਾਮੀ ਨਖਰੋ ਨੂੰ ਖਸਮ ਕਰਾ ਦੋ, 1 2 3 4 26। ਮੇਰਾ ਮਨ ਮੰਗਦਾ ਈ ਓਏ ਹਾਏ ਸੀਖਾਂ ਦੀ ਡੱਬੀ, ਮੇਰਾ ਮਨ ਮੰਗਦਾ ਈ ਓਏ ਹਾਏ ਸੀਖਾਂ ਦੀ ਡੱਬੀ। ਮੇਰਾ ਮਨ ਮੰਗਦਾ ਈ ਓਏ ਹਰੇ ਅੰਬਾਂ ਦੀ ਫਾੜੀ, ਮੇਰਾ ਮਨ ਮੰਗਦਾ ਈ ਓਏ ਹਰੇ ਅੰਬੀਆਂ ਦੀ ਫਾੜੀ। ਨਾਨਕਿਆਂ ਦਾ ਮੇਲ ਆ ਗਿਆ, ਨਾਨਕਿਆਂ ਦਾ ਮੇਲ ਆ ਗਿਆ, ਕੋਈ ਪਤਲੀ ਕੋਈ ਭਾਰੀ। ਮੇਰਾ ਮਨ ਮੰਗਦਾ ਈ ਓਏ ਹਰੇ ਅੰਬੀਆਂ ਦੀ ਫਾੜੀ। ਮੇਰਾ ਮਨ ਮੰਗਦਾ ਈ ਓਏ ਬਾਗਾਂ ਦੇ ਅਖਰੋਟ, ਮੇਰਾ ਮਨ ਮੰਗਦਾ ਈ ਓਏ ਬਾਗਾਂ ਦੇ ਅਖਰੋਟ। ਮਾਮੀ ਨਖਰੋ ਨੇ ਸੂਟ ਸਵਾਇਆ, ਮਾਮੀ ਨਖਰੋ ਨੇ ਸੂਟ ਸਵਾਇਆ, ਸੁੱਥਣ ਪਾਈ ਪੁੱਠੇ ਲੋਟ। ਮੇਰਾ ਮਨ ਮੰਗਦਾ ਈ ਓਏ ਬਾਗਾਂ ਦੇ ਅਖਰੋਟ, ਮੇਰਾ ਮਨ ਮੰਗਦਾ ਈ ਓਏ ਬਾਗਾਂ ਦੇ ਅਖਰੋਟ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਟੋਕਰਾ ਤਾਰਾਂ ਦਾ, ਨੀ ਕਿੱਥੇ ਲਾਵੇਂਗੀ, ਕਿੱਥੇ ਲਾਵੇਂਗੀ ਨੀ ਸਾਰਾ ਪਿੰਡ ਗਵਾਰਾਂ ਦਾ, ਕਿੱਥੇ ਲਾਵੇਂਗੀ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲੈ ਟੋਕਰਾ ਅੰਬੀਆਂ ਦਾ, ਕਿੱਥੇ ਲਾਵੇਂਗੀ, ਕਿੱਥੇ ਲਾਵੇਂਗੀ ਨੀ ਸਾਰਾ ਪਿੰਡ ਫਰੰਗੀਆਂ ਦਾ, ਕਿੱਥੇ ਲਾਵੇਂਗੀ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਟੋਕਰਾ ਨੜਿਆਂ ਦਾ, ਕਿੱਥੇ ਲਾਵੇਂਗੀ, ਕਿੱਥੇ ਲਾਵੇਂਗੀ ਨੀ ਸਾਰਾ ਪਿੰਡ ਛੜਿਆਂ ਦਾ, ਕਿੱਥੇ ਲਾਵੇਂਗੀ। ਬੰਤੋ ਕੁੜੀ ਦੇ ਬਾਹਰ ਨੀ ਬੰਬੀਹਾ ਬੋਲੇ ਬੋਲੇ।